ਸਿੱਖ ਨਹੀਂ। ਮੈਂ ਕਾਰਨ ਜੋ ਦੱਸਾਂਗਾ ਉਹ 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 ਦੱਸਦਾ। ਸੋਲਾਂ ਸੌ ਨੜਿਨਵੇਂ ਦੀ ਨੂੰ ਕੀ ਹੋਇਆ ਸੀ, ਕੀ ਵਰਤਾਰਾ ਵਰਤਿਆ ਸੀ?
ਖਾਲਸਾ ਪੰਥ ਦੀ ਸਥਾਪਨਾ।
ਖਾਲਸਾ ਪੰਥ ਦੀ ਸਥਾਪਨਾ। ਇੱਥੇ ਤੱਕ ਸਭ ਨੂੰ ਤਕਰੀਬਨ ਪਤਾ ਹੈ। ਪੰਜ ਪਿਆਰੇ, ਇਹ ਵੀ ਸਭ ਨੂੰ ਪਤਾ ਹੈ ਕਿ ਪੰਜ ਪਿਆਰੇ ਆਏ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ।
ਮੋਹਕਮ ਸਿੰਘ।
ਲੇਕਿਨ ਉਹਨਾਂ ਪੰਜਾਂ ਨੂੰ ਛਕਾਉਣ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀ ਕੀਤਾ?
ਆਪ
ਉਸ ਵੇਲੇ ਗੋਬਿੰਦ ਰਾਏ ਸਨ, ਉਸ ਵੇਲੇ ਗੋਬਿੰਦ ਸਿੰਘ ਨਹੀਂ ਸਨ।
ਹੂੰ
ਉਹਨਾਂ ਨੇ ਆਪ ਅੰਮ੍ਰਿਤ ਛਕਿਆ।
ਗੋਬਿੰਦ ਸਿੰਘ ਬਣੇ।
ਆਪ ਅੰਮ੍ਰਿਤ ਛਕਿਆ।
ਹੂੰ
ਕਿਉਂ? ਉਹ ਤਾਂ ਗੁਰੂ ਪਦਵੀ ਤੇ ਸਨ, ਜੀਵਨ ਤੇ ਪਹਿਲੇ ਹੀ ਸਾਰਾ ਸੁੱਚਾ ਸੀ, ਕੋਈ ਖੋਟ ਹੈ ਨਹੀਂ ਸੀ, ਫਿਰ ਉਹਨਾਂ ਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਪੈ ਗਈ?
ਕਿਉਂਕਿ ਉਹਨਾਂ ਨੇ ਨਵਾਂ ਇੱਕ ਖਾਲਸਾ ਸਜਾਉਣਾ ਸੀ ਨਾ ਜੀ।
ਅੱਛਾ,
ਇੱਕ ਨਵਾਂ ਨਵੇਂ ਉਹਦੀ ਸਥਾਪਨਾ ਕਰਨੇ ਜਾ ਰਹੇ ਸੀਗੇ, ਤਾਂ ਮਤਲਬ ਜਿਹੜਾ ਬੰਦਾ ਉਹਦਾ ਮੁਖੀ ਆ, ਉਹ ਆਪ ਵੀ ਉੱਦਾਂ ਦਾ ਹੋਊਗਾ ਨਾ ਜਿੱਦਾਂ ਦਾ ਉਹ ਤ- ਇੱਕ ਚਲਾਉਣਾ ਚਾਹੁੰਦੇ ਨੇ।
ਉਹਨਾਂ ਨੇ
ਅਧੂਰਾ ਆਨਸਰ।
ਹੂੰ
ਉਹ ਗੁਰੂ ਵਾਲੇ ਬਣਨਾ ਚਾਹੁੰਦੇ ਸੀ।
ਸਤਿਗੁਰ ਨੇ ਪੰਜਾਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਪਹਿਲੇ ਆਪ ਵੀਰ ਆਸਨ 'ਚ ਬੈਠੇ। ਬੈਠਣ ਤੋਂ ਬਾਅਦ ਮਹਾਰਾਜ ਨੇ ਕਿਹਾ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਉਦੋਂ ਭਾਈ ਦਇਆ ਸਿੰਘ ਜੀ ਨੇ ਦੋ ਸਵਾਲ ਕੀਤੇ ਸੀ ਉੱਥੇ। ਮਹਾਰਾਜ, ਆ ਕੀ ਕੌਤਕ ਹੈ? ਪਹਿਲੇ ਆਪ ਸਾਨੂੰ ਦੇ ਰਹੇ ਹੋ, ਫਿਰ ਆਪ ਵੀਰ ਆਸਨ ਵਿੱਚ ਬਹਿ ਕੇ ਆਪ ਮੰਗ ਰਹੇ ਹੋ, ਕੀ ਖੇਡ ਹੈ? ਤੇ ਅਸ- ਅਸੀਂ ਅਸੀਂ ਇਸ ਦਾਤ ਨੂੰ ਲੈਣ ਵਾਸਤੇ ਆਪਾਂ ਆਪਣਾ ਭੇਟ ਕੀਤਾ। ਹੁਣ ਸਤਿਗੁਰ ਪਹਿਲੇ ਸਵਾਲ ਦਾ ਆਨਸਰ ਦਿੰਦੇ ਨੇ, ਕਹਿੰਦੇ ਨੇ ਕਿ ਖਾਲਸਾ ਪੰਥ ਅੱਗੇ ਚੱਲ ਕੇ ਆ ਨਾ ਕਵੇ ਕਿ ਗੁਰੂ ਨਾਨਕ ਦੀ ਜੋਤ ਸਿਰਫ ਦਸਵੇਂ ਪਾਤਸ਼ਾਹ ਤੱਕ ਆਈ। ਮੈਂ ਉਸ ਜੋਤ ਨੂੰ ਅੱਜ ਖਾਲਸਾ ਪੰਥ ਵਿੱਚ ਟਿਕਾ ਚੱਲਿਆ। ਅਸੀਂ ਆਹੀ ਪੜ੍ਹਦੇ ਹਾਂ ਨਾ ਕਿ ਗੁਰੂ ਨਾਨਕ ਦੀ ਜੋਤ ਗੁਰੂ ਅੰਗਦ ਤੋਂ ਹੁੰਦੀ ਹੋਈ, ਗੁਰੂ ਅਮਰਦਾਸ ਤੋਂ ਹੁੰਦੀ ਹੋਈ, ਗੁਰੂ ਰਾਮਦਾਸ ਤੋਂ ਹੁੰਦੀ ਹੋਈ, ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ, ਦਸਵੇਂ ਪਾਤਸ਼ਾਹ ਤੱਕ ਆਈ। ਉਸ ਤੋਂ ਬਾਅਦ ਉਹ ਜੋਤ ਅੱਗੇ ਨਹੀਂ ਵਧੀ, ਬਸ ਉੱਥੇ ਹੀ ਰੁਕ ਗਈ। ਨਹੀਂ, ਉਸ ਜੋਤ ਨੇ ਉਹਨਾਂ ਦਾ ਇਹ ਜਿਸ ਕਾਰਜ ਲਈ ਸਤਿਗੁਰ ਨੇ ਭੇਜਿਆ ਸੀ, ਉਸ ਕਾਰਜ ਨੂੰ ਦੇਹੀ ਦੇ ਵਿੱਚ ਰਹਿ ਕੇ ਜੋ ਸੰਪੂਰਨ ਕਰਨਾ ਸੀ, ਉਹ ਦਸਵੇਂ ਪਾਤਸ਼ਾਹ ਨੇ ਕਰ ਦਿੱਤਾ। ਹੁਣ ਕਹਿ ਰਹੇ ਨੇ ਉਹ ਜੋਤ ਨੂੰ ਮੈਂ ਖਾਲਸਾ ਦੇ ਰੂਪ ਨੂੰ ਵਿੱਚ ਟਿਕਾ ਚੱਲਿਆ। ਪਹਿਲਾ ਆਨਸਰ। ਫਿਰ ਦੂਜਾ ਕੁਐਸਚਨ ਭਾਈ ਦਇਆ ਸਿੰਘ ਜੀ ਨੇ ਕਿਹਾ ਕਿ ਮਹਾਰਾਜ, ਅਸੀਂ ਇਹਦੇ ਬਦਲੇ ਆਪ ਜੀ ਦੇ ਕਹੇ ਅਨੁਸਾਰ ਸੀਸ ਭੇਟ ਕੀਤਾ, ਤੁਸੀਂ ਕੀ ਭੇਟ ਕਰੋਗੇ? ਕਿਉਂਕਿ ਹਰ ਚੀਜ਼ ਦੀ। ਹੁਣ ਮਹਾਰਾਜ ਕਹਿ ਰਹੇ ਨੇ ਕਿ ਦਇਆ ਸਿੰਘ ਸੁਣ।
ਗੁੰਮ ਹੈ ਕਿਸ ਕੇ ਦਰਦ ਦਾ ਇਦਾਂ ਦਾ ਨਹੀਂ ਚਾਹੀਦੇ
ਹੁਣ ਸਤਿਗੁਰ ਬੋਲੇ, ਕਹਿੰਦੇ ਨੇ ਇੱਕ ਹੁੰਦੀ ਹੈ ਭੇਟ, ਇੱਕ ਹੁੰਦੀ ਹੈ ਦਾਨ। ਪਹਿਲੇ ਤਾਂ ਆਪਾਂ ਦਾਨ ਔਰ ਭੇਟ ਦਾ ਫਰਕ ਸਮਝੀਏ। ਦਾਨ ਕਹਿੰਦੇ ਨੇ ਜਦੋਂ ਇੱਕ ਹੱਥ ਥੱਲੇ ਹੋਵੇ, ਇੱਕ ਹੱਥ ਉੱਪਰ ਹੋਵੇ, ਉਹਨੂੰ ਕਹਿੰਦੇ ਨੇ ਦਾਨ ਦੇਣਾ। ਆਪਾਂ ਕੋਈ ਮੰਗਣ ਆਇਆ, ਕੋਈ ਲੋੜਵੰਦ ਦਿਖਿਆ, ਉਹਨੂੰ ਆਪਾਂ ਕੋਈ ਚੀਜ਼ ਦਿੱਤੀ, ਉਹ ਆਪਾਂ ਆਪਾਂ ਕਈ ਵਾਰੀ ਕਹਿ ਦਿੰਦੇ ਆਪਾਂ ਦਾਨ ਦਿੱਤੀ। ਲੇਕਿਨ ਉਸ ਤੋਂ ਵੀ ਕੀਮਤੀ ਚੀਜ਼ ਅਸੀਂ ਲਈ, ਆਪਣੇ ਕਿਸੇ ਮਿਲਣ ਵਾਲੇ ਪਿਆਰੇ ਨੂੰ ਗਏ, ਕਿਸੇ ਮਿਲਣ, ਪੰਜ ਮਿੰਟ ਰੁਕ ਜਾਓ, ਫਿਰ ਅਸੀਂ ਉਹਨੂੰ ਦਿੰਦੇ ਆ ਤੇ ਉਹ ਅਸੀਂ ਦਾਨ ਨਹੀਂ ਦਿੰਦੇ, ਉਹ ਅਸੀਂ ਭੇਟ ਦਿੰਦੇ ਆ। ਹਾਂ, ਬਸ ਪੰਜ ਮਿੰਟ ਬਾਅਦ ਉਹ ਉਹ ਆਪਾਂ ਭੇਟ ਦਿੰਦੇ ਨਾ, ਦਾਨ ਤਾਂ ਨਹੀਂ ਦਿੰਦੇ। ਆਪਣੇ ਚਾਚੇ ਦੇ ਘਰ, ਮਾਮੇ ਦੇ ਘਰ, ਤਾਏ ਦੇ ਘਰ, ਕਿਸੇ ਦੋਸਤ ਮਿੱਤਰ ਯਾਰ, ਕਿਸੇ ਆਪਣੇ ਦੇ ਘਰ ਕੋਈ ਚੀਜ਼ ਲੈ ਕੇ ਜਾਂਦੇ ਆ, ਜੇ ਉੱਥੇ ਖੁਸ਼ੀ ਗਮੀ ਹੈ ਤਾਂ ਆਪਾਂ ਉਹਨੂੰ ਦਾਨ ਤਾਂ ਨਹੀਂ ਦਿੰਦੇ, ਆਪਾਂ ਭੇਟ ਦਿੰਦੇ ਆ ਨਾ। ਤਾਂ ਪਹਿਲੇ ਭੇਟ ਔਰ ਦਾਨ ਦਾ ਫਰਕ ਸਮਝੋ। ਹੁਣ ਮੇਰੇ ਸਤਿਗੁਰ ਬੋਲੇ, ਮੈਂ ਇਸ ਦੇ ਬਦਲੇ ਦਾਨ ਨਹੀਂ ਦੇ ਸਕਦਾ, ਹਾਂ ਇੱਕ ਇੱਕ ਕੰਮ ਕਰ ਸਕਦਾ। ਬੋਲੋ। ਕਹਿੰਦੇ ਦਾਨ ਹੂੰ ਤੋ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰ, ਸੁਣ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਉਂਗਾ। ਹੁਣ ਇਹਦਾ ਪੂਰਾ ਸ਼ਬਦ ਹੈ, ਤੁਸੀਂ ਖੋਲ ਕੇ ਪੜ੍ਹ ਸਕਦੇ ਹੋ, ਮੇਰੇ ਕਹਿਣ ਤੇ ਨਹੀਂ ਜਾਣਾ, ਕਿਉਂਕਿ ਹੋ ਸਕਦਾ ਮੈਂ ਤੁਹਾਨੂੰ ਆਪਣੇ ਆਪ ਨਾਲ ਏਦਾਂ, ਲੇਕਿਨ ਜੇ ਸ਼ਬਦ ਕਹਿ ਰਿਹਾ ਫਿਰ ਮੁਨਕਰ ਆਪਾਂ ਹੋ ਨਹੀਂ ਸਕਦੇ। ਹੁਣ ਸਤਿਗੁਰ ਕਹਿ ਰਹੇ ਨੇ ਦਾਨ ਹੂੰ ਤੋ ਨਾ ਦੇ ਸਕੂੰ, ਭੇਟਾ ਮਨਜ਼ੂਰ ਕਰ, ਸੁਣ ਦਇਆ ਸਿੰਘ ਜੋ ਜੋ ਭੇਟ ਮੈਂ ਚੜਾਉਂਗਾ। ਉੱਥੇ ਮੇਰੇ ਪਾਤਸ਼ਾਹ ਨੇ ਉਸ ਦਿਨ ਫੈਸਲਾ ਕੀਤਾ ਕਿ ਜੇ ਖਾਲਸਾ ਪੰਥ ਨੂੰ ਲੋੜ ਪਈ ਤੇ ਮੈਂ ਸਰਬੰਸ ਦਾਨ ਦਵਾਂਗਾ। ਉੱਥੇ ਮਹਾਰਾਜ ਨੇ ਸਰਬੰਸ ਦਾਨੀ ਹੋਣ ਦਾ ਤੇ ਅੱਗੇ ਚੱਲ ਕੇ ਉਸ ਕੀਤੇ ਹੋਏ ਵਾਅਦੇ ਨੂੰ ਨਿਭਾਇਆ। ਤੇ ਅੱਜ ਇੱਕ ਸਿੱਖ, ਤੁਸੀਂ ਅੰਮ੍ਰਿਤ ਛਕਿਆ ਹੋਇਆ, ਜਦੋਂ ਤੁਸੀਂ ਪੰਜ ਪਿਆਰੇ ਕੋਲੋਂ ਲਈ ਸੀ, ਪਹਿਲੇ ਉਹਨਾਂ ਨੇ ਤੁਹਾਡੇ ਚਾਰ ਚੂਲੇ ਮੂੰਹ 'ਚ ਪਾਏ ਹੋਣਗੇ, ਫਿਰ ਚਾਰ ਨੇਤਰਾਂ 'ਚ ਪਾਏ ਹੋਣਗੇ, ਫਿਰ ਚਾਰ ਸੀਸ ਤੇ ਪਾਏ ਸੀ।
ਹਾਂਜੀ, ਛਕੀ ਆ ਰਹੇ ਆ।
ਉਸ ਤੋਂ ਬਾਅਦ ਤੁਹਾਨੂੰ ਉਪਦੇਸ਼ ਦਿੱਤਾ ਹੋਏਗਾ। ਉਪਦੇਸ਼ ਵਿੱਚ ਉਹ ਉਹਨਾਂ ਨੇ ਕਿਹਾ ਜੇਕਰ ਅਗਰ ਕੋਈ ਬੰਦਾ ਅੰਮ੍ਰਿਤ ਛਕ ਲਿਆ ਤੇ ਉਹ ਚਾਰ ਕੰਮ ਕਰੇਗਾ ਤਾਂ ਉਹ ਅੰਮ੍ਰਿਤ ਉਹਦਾ ਖੰਡਨ ਹੋ ਜਾਏਗਾ, ਅਦਰਵਾਈਜ਼ ਚੱਲਦਾ ਰਹੇਗਾ। ਉਹ ਚਾਰ ਕਿਹੜੇ ਕਿਹੜੇ ਨੇ?
ਇੱਕ ਤਾਂ ਨਿੰਦਿਆ,
ਤੁਸੀਂ ਧਿਆਨ ਨਾਲ ਸੁਣਿਆ ਨਹੀਂ,
ਪਰਾਈ ਇਸਤਰੀ, ਹੰਕਾਰ ਨਹੀਂ ਦੂਰ ਕਰਨੀ, ਨਿਤਨੇਮ ਕਰਨਾ।
ਤੁਸੀਂ ਧਿਆਨ ਨਾਲ ਸੁਣਿਆ ਨਹੀਂ।
ਚਲੋ
ਤੁਹਾਨੂੰ ਅੱਜ ਦ੍ਰਿੜ ਕਰਾ ਦੇਣੀ ਹੈ, ਤੁਸੀਂ ਥੱਕ ਕੇ ਆਏ ਹੋ, ਤੁਹਾਨੂੰ ਇਹ ਗੱਲਾਂ ਬਹੁਤ ਧਿਆਨ ਨਾਲ ਸੁਣਨੀਆਂ ਚਾਹੀਦੀਆਂ ਸੀ। ਸਿਰ ਦੇ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਕਿਸੇ ਰੋਮ ਦੀ ਬੇਅਦਬੀ ਨਹੀਂ ਕਰਨੀ,
ਨਹੀਂ ਕਰਨੀ,
ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਨਾ, ਦਵਾਈਆਂ ਰਾਹੀਂ, ਅਫੀਮ ਰਾਹੀਂ, ਡੋਡੇ ਰਾਹੀਂ, ਚਰਸ ਰਾਹੀਂ, ਸ਼ਰਾਬ ਰਾਹੀਂ, ਕਿਸੇ ਵੀ ਨਸ਼ੇ ਦੇ ਐਂਗਲ ਦੇ ਨਾਲ ਅਗਰ ਕੋਈ ਵੀ ਚੀਜ਼ ਤੁਸੀਂ ਕਰ ਰਹੇ ਹੋ ਤਾਂ ਉਹ ਨਸ਼ੇ ਵਿੱਚ ਹੀ ਗਿਣਤੀ ਜਾਏ।
ਨਹੀਂ ਕਰਨਾ।
ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਕਰਨਾ। ਫਿਰ ਆਪਣੇ ਚਾਲ ਚਲਨ ਨੂੰ ਸਾਫ਼ ਸੁਥਰਾ ਰੱਖਣਾ, ਪਰ ਇਸਤਰੀ ਦੇ ਵੱਲ ਨਹੀਂ ਦੇਖਣਾ ਤੇ ਇਸਤਰੀ ਵਾਸਤੇ ਪਰ ਪੁਰਸ਼ ਵੱਲ ਨਹੀਂ ਦੇਖਣਾ। ਤੇ ਚੌਥਾ ਹੈ, ਜਿੱਥੇ ਅੱਜ ਬਹੁਤ ਵੱਡੀ ਵਿਡੰਬਨਾ ਚੱਲ ਰਹੀ ਹੈ ਆਪਸ ਵਿੱਚ, ਮਾਂਸ ਨਹੀਂ ਖਾਣਾ, ਲੇਕਿਨ ਬਹੁਤ ਸਾਰੇ ਲੋਕ ਕਹਿ ਰਹੇ ਨੇ ਪੁੱਠਾ ਮਾਂਸ ਨਹੀਂ ਖਾਣਾ। ਇਹਦੇ ਉੱਤੇ ਬੜੀ ਬੜੀ ਵੱਡੀ, ਬਹੁਤ ਵੱਡੀ ਇਸ ਉੱਤੇ ਆਪਸ ਵਿੱਚ ਫੇਟ ਚੱਲ ਰਹੀ ਹੈ।
ਡੇਟ ਚੱਲ ਰਹੀ ਹੈ।
ਬਹੁਤ ਸਾਰੇ ਵਿਦਵਾਨ ਕਹਿ ਰਹੇ ਨੇ ਖਾਣਾ ਚਾਹੀਦਾ ਹੈ, ਬਹੁਤ ਸਾਰੇ ਵਿਦਵਾਨ ਕਹਿ ਰਹੇ ਨੇ ਨਹੀਂ ਖਾਣਾ ਚਾਹੀਦਾ। ਜਿਹੜੇ ਖਾ ਰਹੇ ਨੇ ਉਹ ਕਹਿੰਦੇ ਨੇ ਖਾ ਲੈਣਾ ਚਾਹੀਦਾ, ਜਿਨ੍ਹਾਂ ਦਾ ਮਨ ਉਧਰ ਪਾਸੇ ਨਹੀਂ ਗਿਆ ਉਹ ਨਹੀਂ ਖਾਣਾ ਚਾਹੀਦਾ।
ਹੂੰ।
ਹੁਣ ਤੁਸੀਂ ਪਹਿਲੇ ਤੇ ਮੈਂ ਤੁਹਾਨੂੰ ਇੱਥੇ ਸਵਾਲ ਪੁੱਛਦਾ, ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ?
ਜੋ ਮਹਾਰਾਜ ਦੀ ਮਰਿਆਦਾ ਨਹੀਂ ਖਾਣਾ ਚਾਹੀਦਾ।
ਪਰ ਕਹਿ ਰਹੇ ਨੇ ਕਿ ਆਪਣੇ ਇਹ ਧਰਮ ਦਾ ਵਿਸ਼ਾ ਹੀ ਨਹੀਂ, ਮਾਸ ਖਾਣਾ ਜਾਂ ਨਹੀਂ ਖਾਣਾ ਇਹ ਧਰਮ ਦਾ ਵਿਸ਼ਾ ਹੀ ਨਹੀਂ ਹੈਗਾ, ਇਹ ਤਾਂ ਸਰੀਰ ਦਾ ਵਿਸ਼ਾ।
ਅੱਛਾ ਅੱਛਾ, ਮਤਲਬ ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ।
ਜੇ ਤੁਹਾਡੇ, ਹਾਂ, ਮੈਂ ਕਿਸੇ ਦਾ ਪ੍ਰਵ ਸੁਣਦਾ ਪਿਆ ਸੀ ਕਿਸੇ ਦੀ ਕਥਾ, ਉਹ ਕਹਿੰਦੇ ਕਿ ਜੇ ਤੁਹਾਡੇ ਸਰੀਰ ਨੂੰ ਪਚਦਾ, ਤੁਹਾਨੂੰ ਠੀਕ ਬੈਠ ਰਿਹਾ ਤਾਂ ਤੁਸੀਂ ਖਾ ਲਓ, ਇਹਨੂੰ ਇਹਨੂੰ ਧਰਮ ਨਾਲ ਜੋੜਨਾ ਹੀ ਨਹੀਂ ਚਾਹੀਦਾ, ਇਹਨੂੰ ਧਰਮ ਨਾਲ ਕਿਉਂ ਜੋੜਦੇ ਹੋ?
ਠੀਕ ਠੀਕ ਠੀਕ, ਬਹੁਤ ਵਧੀਆ, ਬਹੁਤ ਵਧੀਆ।
ਅਤੇ ਦੂਜੀ ਗੱਲ, ਇਹ ਹਜ਼ੂਰ ਸਾਹਿਬ ਤਾਂ ਖੁਦ ਉੱਥੇ ਬੱਕਰਾ ਝਟਕਾਇਆ ਜਾਂਦਾ ਅਤੇ ਉਹ ਛਕਦੇ ਆ।
ਦੇਖੋ ਮੇਰੇ ਪਿਆਰੇ, ਮੈਂ ਤੁਹਾਨੂੰ ਇਸ ਸਵਾਲ ਨੂੰ
ਹੂੰ
ਕਹਿਣ ਤੋਂ ਪਹਿਲਾਂ ਹੀ ਤੁਹਾਨੂੰ ਕਹਿ ਤਾ ਕਿ ਪੰਜ ਤਖਤ ਨੇ, ਇੱਕ ਤਖਤ ਕੁਝ ਹੋਰ ਕਹਿ ਰਿਹਾ, ਦੂਜਾ ਕੁਝ ਹੋਰ ਕਹਿ ਰਿਹਾ, ਇੱਕ ਵਿਦਵਾਨ ਕੁਝ ਹੋਰ ਕਹਿ ਰਿਹਾ।
ਹੂੰ
ਆਪਾਂ ਸਾਰੇ ਵਿਦਵਾਨਾਂ ਦੀ ਗੱਲ ਸਾਈਡ ਤੇ ਰੱਖਦੇ ਨੇ, ਸਾਰੇ ਵਿਦਵਾਨਾਂ ਦੀ ਗੱਲ ਆਪਾਂ ਆਨੇ ਆ, ਕਿਉਂਕਿ ਮਹਾਰਾਜ ਦੀ ਅਗਰ ਅਗਰ ਤੁਸੀਂ ਬਾਣੀ ਪੜੋਗੇ ਨਾ, ਬਾਣੀ ਪੜੋਗੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਤੇ ਅੱਸੀ ਪਰਸੈਂਟ ਬਾਣੀ ਮਨ ਦੇ ਵੱਲ ਸੰਬੋਧਿਤ ਕਰ ਰਹੀ ਹੈ।
ਹੂੰ ਹੂੰ।
ਉਹ ਤੁਸੀਂ ਪਹਿਲੇ ਕੀ ਸਵਾਲ ਕੀਤਾ ਕਿ ਇਹ ਧਰਮ ਦਾ ਵਿਸ਼ਾ ਨਹੀਂ ਹੈ।
ਕੀ ਹਾਂ, ਧਰਮ ਦਾ ਮਾਸ ਖਾਣਾ ਧਰਮ ਦਾ ਵਿਸ਼ਾ।
ਅੱਛਾ, ਇਹਦਾ ਪੂਰਾ ਪੂਰਾ ਸੰਬੰਧ ਹੈ ਧਰਮ ਦੇ ਨਾਲ।
ਹੂੰ
ਜੇ ਤੁਹਾਡੇ ਉੱਤੇ ਧਰਮ ਲਕੀਰ ਨਾ ਖਿੱਚੇ
ਹੂੰ
ਤਾਂ ਤੁਸੀਂ ਬਹੁਤ ਸਾਰੇ ਕਰਮ ਐਸੇ ਕਰੋਗੇ ਜੋ ਅੱਜ ਤੁਹਾਨੂੰ ਮਨਾਹੀ ਹੈ। ਪਰ ਇਸਤਰੀ ਵੱਲ ਦੇਖਣਾ, ਪਰਾਏ ਦਾ ਧਨ ਲੈ ਲੈਣਾ, ਕਿਸੇ ਉੱਤੇ ਜ਼ੁਲਮ ਕਰ ਦੇਣਾ,
ਹੂੰ ਹੂੰ
ਤੇ ਮਾਸ ਵੀ ਉਹਦੇ ਵਿੱਚ ਹੀ ਆਉਂਦਾ ਹੈ। ਹੁਣ ਮੈਨੂੰ ਇਸ ਨੂੰ ਇਸ ਪੰਕਤੀ ਨੂੰ ਮੈਂ ਜਿਹੜੀ ਬੋਲਣ ਲੱਗਾ ਹੁਣ ਤੁਸੀਂ ਉਹਨੂੰ ਸੁਣੋ ਧਿਆਨ ਦੇ ਨਾਲ। ਅਰਥ ਟੀਕਾਕਾਰਾਂ ਨੇ ਅਲੱਗ-ਅਲੱਗ ਕੀਤਾ ਹੈ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਹੋਣ, ਨਹੀਂ ਤਾਂ ਮੈਂ ਤੁਹਾਨੂੰ ਅੱਜ ਇੱਥੇ ਦਰਸ਼ਨ ਕਰਾ ਕੇ ਭੇਜਾਂਗਾ, ਕਿਉਂਕਿ ਮੇਰੇ ਕੋਲ ਗੁਰੂ ਗ੍ਰੰਥ ਸਾਹਿਬ ਲੋਡ ਹੈਗਾ। ਭਗਤ ਕਬੀਰ ਜੀ ਦੀ ਬਾਣੀ ਪੜ੍ਹੋਗੇ ਜਦੋਂ ਤੁਸੀਂ, ਆਪਾਂ ਪਾਠ ਕਰਾਂਗੇ ਤੇ ਬਾਅਦ ਬਾਰਾਂ ਸੌ ਜਾਂ ਤੇਰਾਂ ਸੌ ਅੰਗ ਦੇ ਉੱਤੇ ਭਗਤ ਕਬੀਰ ਜੀ ਦੀ ਬਾਣੀ ਆਉਂਦੀ ਹੈ। ਭਗਤ ਕਬੀਰ ਜੀ ਨੇ ਲਿਖਿਆ, ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਵਰਤ ਅਰ ਨੇਮ ਕੀਏ ਤੇ ਸਭੈ ਰਸਾਤਲ ਜਾਏ। ਹੈਗੀ ਬਾਣੀ ਕਿ ਨਹੀਂ ਹੈਗੀ? ਜੇ ਤੁਹਾਨੂੰ ਕੋਈ ਸ਼ੱਕ ਹੋਵੇ ਤਾਂ ਮੈਂ ਤੁਹਾਨੂੰ ਦਰਸ਼ਨ ਕਰਾ ਦੇਣਾ। ਭਾਂਗ ਮਾਛਲੀ ਸੁਰਾ ਪਾਨ ਜੋ, ਅੰਗ ਨੰਬਰ ਹੈਗਾ ਵੇ ਤੇਰਾਂ ਸੌ ਛਿਹੱਤਰ, ਆਪ ਦਰਸ਼ਨ ਕਰ ਸਕਦੇ ਹੋ।
ਕਬੀਰ ਭਾਗ
ਕਬੀਰ ਪੜੋ ਉੱਪਰ,
ਕਬੀਰ ਕਬੀਰ ਭਾਂਗ ਮਾਛਲੀ ਸੁਰਾ ਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਬ੍ਰਤ
ਤੀਰਥ ਵਰਤ ਅਰ ਨੇਮ ਕੀਏ ਤੇ ਸਭੈ ਰਸਾਤਲ ਜਾਏ।
ਤੇ ਸਭੇ ਰਸਾਤਲ ਜਾਏ। ਨੀਚੇ ਲੋਇਨ ਕਰ ਰਹਾਉ
ਉਹ ਤਾਂ ਉਸ ਤੋਂ ਬਾਅਦ ਤਾਂ ਉਹਦੇ ਚ ਦੋ ਸੌ ਦੋ ਸੌ ਬਾਹਠ ਦੋ ਸੌ ਬਾਹਠ ਨੇ ਇਹਦੇ ਵਿੱਚੋਂ, ਦੋ ਸੌ ਬਾਹਠ ਵਿੱਚੋਂ ਪੂਰੀ ਕਬੀਰ ਸਾਹਿਬ ਦੇ ਅਗਰ ਪੜੋਗੇ ਨਾ, ਇਹ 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 ਜਿਹੜਾ ਹੈਗਾ ਦੋ ਸੌ ਤੇਤੀਸਵਾਂ ਹੈਗਾ ਸ਼ਲੋਕ, ਦੋ ਸੌ ਬਾਹਠ ਸ਼ਲੋਕ ਮਾਰ ਭਗਤ ਕਬੀਰ ਨੇ ਕੀਤੇ ਨੇ।
ਲੈ ਸਾਜਨ ਘਟ ਮਾਹੇ। ਅੱਛਾ। ਹੂੰ ਠੀਕ ਹੈ।
ਫਿਰ ਉਸ ਤੋਂ ਬਾਅਦ ਬਾਣੀ ਹੋ ਜਾਂਦੀ ਹੈ ਸ਼ੁਰੂ ਭਗਤ ਫਰੀਦ ਜੀ ਦੀ।
ਸਭ ਤੋਂ ਪਹਿਲਾਂ ਭਗਤ ਕਬੀਰ ਜੀ ਦੀ ਆਉਂਦੀ ਹੈ।
ਹੁਣ ਆਪਾਂ ਹੁਣ ਆਪਾਂ ਇੱਥੋਂ ਵੀ ਛੱਡ ਦਈਏ। ਤੁਸੀਂ ਕਿਹਾ ਕਿ ਇਹ ਆਪੋ ਆਪਣਾ ਮਨ ਦਾ ਵਿਸ਼ਾ ਹੈ। ਮੈਂ ਤੁਹਾਡਾ ਮਾਸ ਖਾਣਾ ਚਾਹਾਂ, ਤੁਸੀਂ ਮੇਰਾ ਮਾਸ ਖਾਣਾ ਚਾਹੋ, ਜਾਇਜ਼ ਹੈ?
ਹੂੰ। ਨਹੀਂ, ਮੈਂ ਨਹੀਂ ਕਹਿ ਰਿਹਾ, ਮੈਂ ਕਿਸੇ ਦੀ ਕਥਾ ਸੁਣੀ, ਉਹ ਕਹਿੰਦੇ ਵੀ ਤੁਸੀਂ ਬੱਕਰੇ ਦਾ ਮਾਂਸ ਖਾਣਾ ਚਾਹੋ।
ਭਾਜੀ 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 ਇੱਥੇ ਹੀ ਮੈਂ ਆਉਂਦਾ, ਇੱਥੇ ਹੀ ਤੇ ਆ ਰਿਹਾ ਮੈਂ।
ਹੂੰ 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 ਵੀ ਬੱਕਰੇ ਦਾ ਮਾਂਸ ਖਾਣਾ ਚਾਹੋ ਤਾਂ ਤੁਹਾਡੇ ਤੁਹਾਡੀ ਸਿਹਤ ਜੇ ਇਜਾਜ਼ਤ ਦਿੰਦੀ, ਤੁਸੀਂ ਖਾ ਸਕਦੇ ਹੋ।
ਗੁਰੂ ਪਿਆਰਿਓ, ਗੁਰੂ ਪਿਆਰਿਓ, ਜੇ ਮੇਰਾ ਮਨ ਜਿਸ ਜਿਸ ਇਸ ਜਿਸ ਵਿਅਕਤੀ ਨੇ ਇਸ ਨੂੰ ਪਰਿਭਾਸ਼ਿਤ ਕੀਤਾ, ਉਹਨੂੰ ਕਹੋ ਮੇਰਾ ਮਨ ਕਹਿ ਰਿਹਾ ਤੇਰੇ ਇੱਕ ਅੰਗ ਦਾ ਹਿੱਸਾ ਖਾਣਾ, ਮੈਂ ਖਾ ਸਕਦਾ ਕਿ ਨਹੀਂ ਖਾ ਸਕਦਾ?
ਹੂੰ
ਮੈਂ ਹਿਊਮਨ ਬਾਡੀ ਦਾ ਮਾਸ ਖਾਣਾ ਚਾਹਾਂ ਤੇ ਉਹ ਮੈਨੂੰ ਉਹ ਜੇ ਮੇਰੀ ਬਾਡੀ ਪਚਾ ਲੈਂਦੀ ਤੇ ਮੈਨੂੰ ਖਾ ਲੈਣਾ ਚਾਹੀਦਾ, ਨਹੀਂ ਖਾ ਲੈਣਾ ਚਾਹੀਦਾ?
ਹੂੰ ਹੂੰ ਉਹ ਤਾਂ ਕੋਈ ਵੀ ਚਲੋ ਨਹੀਂ ਕਹੂਗਾ ਜੀ ਕਿ ਨਹੀਂ ਖਾਣਾ ਚਾਹੀਦਾ।
ਪਹਿਲੇ ਪਹਿਲੇ ਤਾਂ ਮਹਾਰਾਜ ਦੀ ਪਹਿਲੇ ਤਾਂ ਜਿਸ ਬੰਦੇ ਨੇ ਵੀ ਕਿਹਾ, ਇਟ ਮੀਨ ਉਹਨਾਂ ਨੂੰ ਥੋੜੀ ਜਿਹੀ ਸਮਝ ਘੱਟ ਸੀ।
ਨਹੀਂ, ਉਹ ਕਥਾਵਾਚਕ ਨੇ, ਚਲੋ ਮੈਂ ਨਾਂ ਤਾਂ ਨਹੀਂ ਲੈਂਦਾ।
ਮੈਂ ਭਾਜੀ ਮੈਂ ਕੀ ਕਿਹਾ, ਮੈਂ ਜਾਣਨਾ ਮੈਂ ਜਾਣਨਾ ਨਹੀਂ ਚਾਹੁੰਦਾ ਕਿ ਕਿਹੜੇ ਭਾਈ ਸਾਹਿਬ ਸੀ, ਨਾ ਹੀ ਮੇਰਾ ਉਹਨਾਂ ਨਾਲ ਕੋਈ ਵੈਰ ਵਿਰੋਧ ਹੈ।
ਹੂੰ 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 ਹੂੰ
ਮੈਂ ਤਾਂ ਸਿਰਫ ਜੋ ਗੁਰਮਤ ਕਹਿ ਰਹੀ ਹੈ, ਗੁਰਮਤ, ਉਸ ਦੇ ਪ੍ਰਿੰਸੀਪਲ ਨੂੰ ਫੜ ਰਿਹਾ।
ਹੂੰ
ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ।
ਹੋਏ
ਭਾਵ ਅਰਥ ਕਰੋ ਇਹਦਾ।
ਸਾਰਿਆਂ ਵਿੱਚ ਇੱਕੋ ਹੀ ਜੋਤ ਹੈ।
ਮਹਾਰਾਜ ਜੀ ਤੇ ਇੱਥੇ ਤੱਕ ਹੈ। ਮਹਾਰਾਜ ਦੀ ਅਗਰ ਬਾਣੀ ਨੂੰ ਧਿਆਨ ਨਾਲ ਪੜ੍ਹੋਗੇ, ਸਹਿਜੇ ਅਗਰ ਉਸ ਨੂੰ ਜਾਣਨ ਦੀ ਕੋਸ਼ਿਸ਼ ਕਰੋਗੇ, ਤਾਂ ਮਹਾਰਾਜ ਜੀ ਦੋ ਪੰਕਤੀਆਂ ਦੇ ਵਿੱਚ ਸਭ ਕੁਝ ਸਮਝਾਤਾ ਹੈ। ਕਹਿੰਦੇ ਨੇ ਜਮੀ ਜਮਾ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਕੀ ਭਾਵ ਅਰਥ ਹੈ ਇਹਦਾ? ਜਮੀ ਜਮਾ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਟ ਹੈ, ਨਾ ਘਾਟ ਬਾਟ ਹੋਤ ਹੈ। ਫਿਰ ਧਰਤੀ ਤੱਕ ਹਰ ਜਗ੍ਹਾ ਉਸ ਪਰਮਾਤਮਾ ਦੀ ਜੋਤ ਹੈ ਔਰ ਸਭ ਵਿੱਚ ਜੋਤ ਹੈ।
ਜ਼ਮੀਨ ਤੋਂ ਲੈ ਕੇ ਧਰਤੀ ਤੱਕ ਇੱਕੋ ਆ, ਇੱਕੋ ਹੀ ਹੈ।
ਕੀ ਕੀੜੀ ਹਸਤਿੰ ਏਕ ਪ੍ਰਸਾਦ। ਕੀੜੀ ਮਤਲਬ ਸਮਝਦੇ ਹੋ, ਹਸਤੀ ਮਤਲਬ ਹੁੰਦਾ ਹਾਥੀ। ਕੋਈ ਵੱਡਾ ਤੋਂ ਵੱਡਾ ਜੀਵ ਹੈ, ਚਾਹੇ ਕੋਈ ਛੋਟੇ ਤੋਂ ਛੋਟਾ ਹੈ, ਉਹਦੇ ਵਿੱਚ ਪਰਮਾਤਮਾ ਦੀ ਜੋਤ ਇੱਕ ਸਮਾਨ ਚੱਲ ਰਹੀ ਹੈ। ਜਿਸ ਦਿਨ ਉਹ ਜੋਤ ਆਪਣੀ ਖਿੱਚ ਲੈਂਦਾ ਹੈ, ਅਸੀਂ ਤੁਸੀਂ ਪੜ੍ਹਿਆ, ਅਸੀਂ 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 ਨਹੀਂ, ਸਾਰੇ ਹੀ ਜਿਤਨੇ ਵੀ ਜੀਵ ਜੰਤੂ ਵੀ ਨੇ, ਜਿਤਨੇ ਵੀ ਸਭ ਨੇ, ਸਭ ਪੰਜ ਤੱਤਾਂ ਨਾਲ ਮਿਲ ਕੇ ਬਣੇ ਨੇ। ਉਸ ਦਿਨ ਜਿਸ ਦਿਨ ਉਹ ਜੋਤ ਆਪਣੀ ਖਿੱਚ ਲੈਂਦਾ, ਉਹ ਪੰਜ ਤੱਤ ਨੇ, ਪੰਜ ਤੱਤ ਨੂੰ ਇਕੱਠਾ ਕਰਕੇ ਉਹਨੇ ਆਪਣੀ ਜੋਤ ਪਾਈ ਤਾਂ ਉਹ ਤੁਰਦਾ ਫਿਰਦਾ ਸਭ ਕੁਝ ਬੋਲਦਾ। ਜਿਸ ਦਿਨ ਉਹ ਆਪਣੀ ਜੋਤ ਖਿੱਚ ਲੈਂਦਾ, ਅਸੀਂ ਉਹਨੂੰ ਅੱਗ ਵਿੱਚ ਸਾੜ ਦਿੰਦੇ ਹਾਂ, ਪੰਜਾਂ ਤੱਤਾਂ ਨੂੰ ਫਿਰ ਪੰਜਾਂ ਤੱਤਾਂ 'ਚ ਮਿਲਾ ਦਿੰਦੇ ਹਾਂ।
ਇਸ ਨੂੰ ਚੌਪਈ ਸਾਹਿਬ ਵਿੱਚ ਮਹਾਰਾਜ ਨੇ ਇਸ ਤਰ੍ਹਾਂ ਕਿਹਾ, ਜਬ ਆਕਰਖ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜਦੋਂ ਆਪਣੇ ਆਕਰਸ਼ਣ ਨਾਲ ਉਹ ਆਪਣੀ ਜੋਤ ਖਿੱਚ ਲੈਂਦਾ ਹੈ। ਜਬ ਆਕਰਖ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਣੀ ਬੂਝ ਉਚਾਰੇ। ਦੇਖੋ ਧਿਆਨ ਨਾਲ ਬਾਣੀ ਬਾਣੀ ਆ ਭਾਈ ਸਾਹਿਬ, ਹੁਣੇ ਜੇ ਜੇਕਰ ਤੁਸੀਂ ਇੱਕ ਇੱਕ ਵਿਸ਼ੇ ਨੂੰ ਕਿਸੇ ਨੂੰ ਦਿਓਗੇ ਨਾ, ਜੇ ਉੱਥੇ ਦਸ ਵੀਹ ਪੱਚੀ ਪੰਜਾਹ ਵਿਦਵਾਨ ਬੈਠੇ ਨੇ, ਇਹਨਾਂ ਨੇ ਦਸ ਦਸ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ ਬਹੁਤ ਕੁਝ ਸਿੱਖਿਆ, ਸਮਝਿਆ, ਸਮਝਾਇਆ, ਉਹ ਉਹ ਆਪੋ ਆਪਣੀ ਬੁੱਧ ਅਨੁਸਾਰ ਬੋਲਣਗੇ। ਉੱਥੇ ਸਿੱਖ ਕਿਤੇ ਕਨਫਿਊਜ਼ ਨਾ ਹੋ ਜਾਏ, ਇਸ ਕਰਕੇ ਮਹਾਰਾਜ ਨੇ ਕਿਹਾ ਤੂੰ ਜੋ ਗੁਰੂ ਦੀ ਮੱਤ ਕਹਿ ਰਹੀ ਉਹਨੂੰ ਫੜ ਲੈ। ਜਾਪ ਸਾਹਿਬ ਦਾ ਪਾਠ ਕੀਤਾ ਤੁਸੀਂ? ਜਾਪ ਸਾਹਿਬ ਦਾ ਪਾਠ
ਕੋਈ ਪਾਠ ਨਹੀਂ ਕੀਤਾ ਲੱਗਦਾ।
ਜੇ ਕਹੀ ਕੋਈ ਜਾਪ ਸਾਹਿਬ ਦੇ ਵਿੱਚ ਜਿਵੇਂ ਜਪਜੀ ਸਾਹਿਬ ਵਿੱਚ ਅਠੱਤੀ ਪੌੜੀਆਂ, ਸ਼ਲੋਕ, ਦੋ ਸ਼ਲੋਕ, ਉਸ ਤੋਂ ਪਹਿਲੇ ਮੰਗਲਾਚਰਨ, ਇਸ ਤਰ੍ਹਾਂ ਹੀ ਜਾਪ ਸਾਹਿਬ ਦੇ ਵਿੱਚ ਇੱਕ ਸੌ ਨੜਿਨਵੇਂ ਛੰਦ ਨੇ। ਤੁਹਾਨੂੰ ਦਰਸ਼ਨ ਕਰਾ ਦੇਣਾ ਹਰ ਚੀਜ਼ ਦੇ, ਤਾਂ ਕਿ ਕੋਈ ਸ਼ੱਕ ਨਾ ਕਰੋ। ਮੈਂ ਇੱਥੇ ਆਪਣੀ ਬੁੱਧ ਦਾ ਕੋਈ ਇਸਤੇਮਾਲ ਨਹੀਂ ਕਰ ਰਿਹਾ। ਆਪਣੀਆਂ ਆਦਤਾਂ ਨਹੀਂ ਛੱਡ ਸਕਦਾ, ਕਹਿੰਦਾ ਮੈਂ ਇਹਦੇ ਬਦਲੇ ਅੰਮ੍ਰਿਤ ਨਹੀਂ ਲਵਾਂਗਾ। ਤੇ ਮੇਰਾ ਸਾਹਿਬ ਕਹਿੰਦਾ ਤੁਸੀਂ ਮੈਨੂੰ ਇਹਦੇ ਬਦਲੇ ਮੇਰੇ ਕੋਲ ਸਰਬੰਸ ਦਾਨ ਦੇ ਲੈ ਲਓ, ਤੇ ਅਸੀਂ ਕਹਿੰਦੇ ਹਾਂ ਗੁਰੂ ਗੋਬਿੰਦ ਸਿੰਘ ਮੇਰਾ ਗੁਰੂ ਹੈ। How it is possible?
ਹੂੰ।
ਕਿੱਦਾਂ ਹੋ ਸਕਦਾ ਹੈ? ਜਿਸ ਚੀਜ਼ ਲਈ ਗੁਰੂ ਸਰਬੰਸ ਦਾਨ ਦੇ ਰਿਹਾ ਹੈ, ਉਹਦਾ ਸਿੱਖ ਉਹਦੇ ਲਈ ਚਾਰ। ਮੈਨੂੰ ਇਹ ਆ ਦੱਸੋ, ਇਹ ਚਾਰ ਚੀਜ਼ਾਂ ਛੱਡ ਕੇ ਤੁਹਾਡੇ ਜੀਵਨ ਚੋਂ ਕਿਹੜੀ ਐਸੀ ਗੱਲ ਨਿਕਲ ਰਹੀ ਹੈ ਜੋ ਤੁਹਾਨੂੰ ਤੜਪਾਏਗੀ ਜਾਂ ਹੰਡਾਏਗੀ ਜਾਂ ਤੁਹਾਨੂੰ ਤੁਹਾਨੂੰ ਪਰੇਸ਼ਾਨ ਕਰੇਗੀ ਜਾਂ ਕਰੇਗੀ? ਮੈਨੂੰ ਦੱਸੋ।
ਨਹੀਂ, ਕੋਈ ਨਹੀਂ।
ਜੇ ਤੁਸੀਂ ਨਸ਼ਾ ਨਾ ਕਰੋ ਤੁਹਾਡਾ ਜੀਵਨ ਨਹੀਂ ਚੱਲੇਗਾ।
ਚੱਲ ਸਕਦਾ।
ਜੇ ਤੁਸੀਂ ਪਰਗਮਨ ਨਾ ਕਰੋ ਤੇ ਤੁਹਾਡਾ ਜੀਵਨ ਨਹੀਂ ਚੱਲ ਸਕਦਾ। ਜੇ ਤੁਸੀਂ ਮਾਂਸ ਨਾ ਖਾਓ ਤੁਹਾਡਾ ਜੀਵਨ ਨਹੀਂ ਚੱਲ ਸਕਦਾ।
ਨਹੀਂ ਸਕਦਾ।
ਜੇ ਤੁਸੀਂ ਕੇਸ ਕਤਲ ਨਾ ਕਰਾਓ ਤੇ ਫਿਰ ਆਪਾਂ ਕਿਉਂ ਨਿਗੁਰੇ ਹੋਏ ਹਾਂ? ਤੇ ਮਹਾਰਾਜ ਨੇ ਤੇ ਆਪ ਲਿਖਿਆ, ਨਿਗੁਰੇ ਕਾ ਹੈ ਤੋ ਨਿਗੁਰੇ ਕਾ ਹੈ ਨਾਉ ਬੁਰਾ। ਇੱਕ ਦੂਸਰੀ ਹੋਰ ਘਟਨੇ ਤੋਂ ਮੈਂ ਇੱਕ ਹੋਰ ਤੁਹਾਨੂੰ ਗੱਲ ਸੁਣਾ ਕੇ ਉਸ ਤੋਂ ਬਾਅਦ ਇਸ ਟੌਪਿਕ ਨੂੰ ਬੰਦ ਕਰ ਦੇਣਾ। ਪੂਰਾ ਇਤਿਹਾਸ ਪੜ੍ਹ ਲਓ, ਪੂਰਾ ਇਤਿਹਾਸ ਪੜ੍ਹ ਲਓ।
ਸਤਿਗੁਰੂ ਨੇ ਹਰ ਜਗ੍ਹਾ ਸਿੱਖ ਨੂੰ ਪਿਆਰ ਨਾਲ ਸਮਝਾਉਣਾ ਕੀਤਾ ਹੈ, ਸਮਝਾਉਣ ਦੇ ਲਹਿਜੇ ਵਿੱਚ ਸਮਝਾਇਆ, ਬਟ ਇੱਥੇ ਮਹਾਰਾਜ ਨੇ ਸਮਝਾਉਣਾ ਨਹੀਂ ਕੀਤਾ। ਇੱਥੇ ਇਸ ਜਗ੍ਹਾ ਤੇ ਆ ਕੇ ਸਮਝਾਉਣਾ ਹੈ। ਇਹੋ ਮੋਰੀ ਆਗਿਆ ਸੁਨੋ ਹੇ ਪਿਆਰੇ, ਬਿਨਾ ਕੇਸ਼ ਸ਼ਸਤਰਾਂ ਕੇ ਦੀਓ ਨਾ ਦੀਦਾਰੇ। ਇਹੋ ਮੋਰੀ ਆਗਿਆ। ਤੁਸੀਂ ਕਿਸੇ ਆਫਿਸ ਵਿੱਚ ਕੰਮ ਕਰਦੇ ਹੋ?
ਹਾਂਜੀ।
ਆਫਿਸ ਵਿੱਚ ਕੰਮ ਕਰਦੇ ਹੋ?
ਨਹੀਂ, ਮੈਂ ਕਾਰਪੈਂਟਰ ਹਾਂ।
ਕਾਰਪੈਂਟਰ ਹੋ। ਤੁਹਾਡਾ ਕੋਈ ਬੌਸ ਹੈ? ਕਿਸੇ ਫੈਕਟਰੀ 'ਚ ਕੰਮ ਕਰਦੇ ਹੋ?
ਜੀ।
ਹੁਣ ਤੁਹਾਡਾ ਬੌਸ ਕਹੇ ਆ ਇੱਕ ਇਹ ਟੇਬਲ ਅੱਜ ਬਣਾਉਣਾ ਹੈ, ਹੁਣ ਤੁਸੀਂ ਕੀ ਕਹੋਗੇ? ਮੈਂ ਨਹੀਂ ਬਣਾਉਣਾ? ਨਹੀਂ, it's order. ਜੇ ਨਹੀਂ ਕਰੋਗੇ, ਨੌਕਰੀ ਤੋਂ ਕੱਢਤੇ ਜਾਓਗੇ। ਤੇ ਇੱਥੇ ਸਤਿਗੁਰ ਕਹਿ ਰਹੇ ਨੇ, ਇੱਥੇ ਮੈਂ ਤੁਹਾਨੂੰ ਬੇਨਤੀ ਨਹੀਂ ਕਰ ਰਿਹਾ। ਇਹੋ ਮੋਰੀ ਆਗਿਆ ਸੁਨੋ ਹੇ ਪਿਆਰੇ, ਮੈਂ ਤੁਹਾਨੂੰ ਆਗਿਆ ਦੇ ਰਿਹਾ ਪਿਆਰੇ, ਬੇਨਤੀ ਨਹੀਂ ਕਰ ਰਿਹਾ ਕਿ ਤੂੰ ਚਾਹੇ ਛਕ ਚਾਹੇ ਨਾ ਛਕ।
ਹੂੰ।
ਬਹਿ ਜਾ ਮਾੜਾ ਨੂੰ, ਬਸ ਕੋਈ ਨਹੀਂ।
ਸਤਿਗੁਰ ਬੜਾ ਕਲੀਅਰ ਹੈ, ਹਰ ਗੱਲ ਤੇ ਉਹਨੇ ਆਪਣੇ ਆਪਣੇ ਸਾਰੀਆਂ ਗੱਲਾਂ ਉਹਨੇ ਕਲੀਅਰ ਕੀਤੀਆਂ ਹੋਈਆਂ ਨੇ। ਬਸ ਅਸੀਂ ਬਾਣੀ ਨਹੀਂ ਪੜ੍ਹ ਰਹੇ, ਉਸ ਨੂੰ ਸਮਝਣ ਦੇ ਯਤਨ ਨਹੀਂ ਕਰ ਰਹੇ, ਇਸ ਕਰਕੇ ਅਸੀਂ ਸਮਝ ਤੋਂ ਪਰੇ ਹਾਂ। ਇਹੋ ਮੋਰੀ ਆਗਿਆ ਸੁਨੋ ਹੇ ਪਿਆਰੇ, ਬਿਨਾ ਕੇਸ਼ ਸ਼ਸਤਰਾਂ ਕੇ ਦੀਓ ਨ ਦੀਦਾਰੇ। ਤੇ ਮਹਾਰਾਜ ਨੇ ਇੱਕ ਜਗ੍ਹਾ ਹੋਰ ਬੋਤਲ ਹੋਰ ਸਪਸ਼ਟ ਕਰ ਦਿੱਤਾ। ਮਹਾਰਾਜ ਕੀ ਕਹਿੰਦੇ? ਮੇਰਾ ਸਤਿਗੁਰ ਬੋਲਿਆ, ਜਬ ਲਗ ਖਾਲਸਾ ਰਹੇ ਨਿਆਰਾ। ਖਾਲਸੇ ਦਾ ਅਰਥ ਸਮਝਦੇ ਹੋ ਕੀ ਹੁੰਦਾ ਖਾਲਸੇ ਦਾ ਅਰਥ?
ਖਾਲਸ ਮਤਲਬ ਪਿਓਰ।
ਜਬ ਲਗ ਖਾਲਸਾ ਰਹੇ ਨਿਆਰਾ, ਜਬ ਤੱਕ ਇਹ ਆਪਣੀ ਮਨ ਮਰਜ਼ੀ ਛੋੜ ਕੇ ਗੁਰੂ ਦੀ ਮਤ ਅਨੁਸਾਰ ਜੀਵਨ ਨੂੰ ਚਲਾ ਰਿਹਾ, ਤਬ ਤੱਕ ਇਹ ਨਿਆਰਾ ਹੈ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਤਾਂ ਉਦੋਂ ਤੱਕ ਤੇਜ ਦਾ ਮਤਲਬ ਹੁੰਦਾ ਮੇਰੀ ਮੇਰੇ ਵਿੱਚ ਜੁੜੀਆਂ ਸ਼ਕਤੀਆਂ ਨੇ, ਉਹ ਤੁਹਾਡੇ ਨਾਲ ਵਰਤਣਗੀਆਂ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਲੇਕਿਨ ਉਸ ਤੋਂ ਬਾਅਦ ਨਾਲ ਹੀ ਪੰਕਤੀ ਮੰਨ ਕਿਹਾ, ਜਬ ਇਹ ਗਏ ਵਿਪਰਨ ਕੀ ਰੀਤ। ਤੇ ਜਦੋਂ ਇਹ ਉਸ ਤੋਂ ਉਲਟ ਚੱਲ ਰਹੇ ਨੇ, ਆਪਣੀ ਮਨ ਮਨ ਮਰਜ਼ੀ ਅਨੁਸਾਰ ਜੀਵਨ ਨੂੰ ਚਲਾ ਰਹੇ ਨੇ, ਜਬ ਇਹ ਗਏ ਵਿਪਰਨ ਕੀ ਰੀਤ, ਕਹਿੰਦੇ ਨੇ ਮੈਂ ਨਾ ਕਰੋ ਇਨਕੀ ਪ੍ਰਤੀਤ, ਮੇਰਾ ਇਹਨਾਂ ਨਾਲ ਕੋਈ ਪਿਆਰ। ਇਹ ਮੈਨੂੰ ਗੁਰੂ ਕਹਿ ਰਹੇ ਨੇ, ਮੈਂ ਇਹਨਾਂ ਨੂੰ ਆਪਣਾ ਸਿੱਖ ਨਹੀਂ ਮੰਨ ਰਿਹਾ।
ਹੁਣ ਭਾਈ ਸਾਹਿਬ ਉਸ ਵੇਲੇ ਕਹਿ ਰਹੇ ਸੀ ਮਨਮੋਹਨ ਸਿੰਘ, ਮਨਮੋਹਨ ਸਿੰਘ, ਮਨਮੋਹਨ ਸਿੰਘ ਦੀ ਆਪਣੀ ਮਾਰ ਮੰਡੀ ਲੁਧਿਆਣੇ 'ਚ ਰਹਿੰਦੀ, ਹੁਣ ਵੀ ਜਾ ਕੇ ਪਤਾ ਲਗਾ। ਤੇ ਜਦੋਂ ਉਹ ਪ੍ਰਧਾਨ ਮੰਤਰੀ ਬਣਿਆ ਤੇ ਦੂਰ ਦੇ ਜਿਹੜੇ ਰਿਸ਼ਤੇਦਾਰ ਸੀ ਨਾ, ਉਹ ਵੀ ਕਹਿਣ ਲੱਗੇ ਮਨਮੋਹਨ ਸਿੰਘ ਜੀ ਮੇਰਾ ਚਾਚਾ ਹੈ, ਮਨਮੋਹਨ ਸਿੰਘ ਜੀ ਮੇਰਾ ਚਾਚਾ ਹੈ। ਉੱਥੇ ਇੱਕ ਬੜਾ ਸਿਆਣਾ ਬੰਦਾ ਖੜਾ ਸੀ, ਉਹਨੇ ਕਿਹਾ ਤੂੰ ਤਾਂ ਉਹਨੂੰ ਚਾਚਾ ਕਹਿ ਰਿਹਾ, ਉਹ ਤੈਨੂੰ ਭਤੀਜਾ ਕਹਿ ਰਿਹਾ ਕਿ ਨਹੀਂ ਕਹਿ ਰਿਹਾ, ਪਹਿਲਾਂ ਉਹਨੂੰ ਪੁੱਛ ਤਾਂ ਲੈ। ਇਸ ਤਰ੍ਹਾਂ ਹੀ ਮੈਂ ਤੁਹਾਨੂੰ ਸਵਾਲ ਪੁੱਛ ਰਿਹਾ, ਅਸੀਂ ਤਾਂ ਗੁਰੂ ਨੂੰ ਗੁਰੂ ਕਹਿ ਰਹੇ ਹਾਂ, ਉਹ ਗੁਰੂ ਸਾਨੂੰ ਆਪਣਾ ਚੇਲਾ ਮੰਨਣ ਨੂੰ ਵੀ ਰਾਜੀ ਹੈ ਕਿ ਨਹੀਂ? ਪਹਿਲੇ ਉਹਨੂੰ ਪੁੱਛ ਤਾਂ ਲੈ। ਉਹ ਕਹਿੰਦਾ ਜਬ ਉਹ ਕਹਿੰਦਾ ਜੇ ਕਹਿੰਦਾ ਫਿਰ ਮੇਰਾ ਤੇਰਾ ਕੋਈ ਵਾਸਤਾ ਹੀ ਹੈ ਨਹੀਂ। ਹੋਰ ਖੋਲਾਂ ਕਿ ਰਹਿਣ ਦਾ ਇਸ ਵਿਸ਼ੇ ਨੂੰ?
ਨਹੀਂ, ਆਨੰਦ ਆ ਰਿਹਾ।
ਠੀਕ ਹੈ, ਤੁਹਾਨੂੰ ਲੱਗ ਗਿਆ। You have any question?
ਕੋਈ ਐਨੀ ਕੁਐਸਚਨ, ਐਨੀ ਕੁਐਰੀ?
Hmm
ਗੁਰਮਤਿ ਨੇ ਹਰ ਚੀਜ਼ ਨੂੰ ਬੜਾ ਸਪਸ਼ਟ, ਬਹੁਤ ਕਲੀਅਰ ਕੀਤਾ ਹੋਇਆ। ਬਟ ਵਿਦਵਾਨ ਵਿਦਵਾਨ ਜਿਹੜੇ ਅੱਜ ਕੱਲ੍ਹ ਅੱਜ ਕੱਲ੍ਹ ਦੇ ਕੀਰਤਨੀਏ ਵਿਦਵਾਨ ਜਿਹੜੇ ਨੇ ਨਾ, ਉਹ ਮੱਖਣਬਾਜ਼ ਹੋ ਗਏ ਨੇ। ਉਹ ਸਿਰਫ ਉਹ ਗੱਲ ਬੋਲਦੇ ਨੇ ਜਿਹੜੀ ਚੀਜ਼ ਸੰਗਤ ਨੂੰ ਚੰਗੀ ਲੱਗਦੀ। ਕਿਉਂ? ਸੰਗਤ ਨੂੰ ਅਗਰ ਨਹੀਂ ਮੱਖਣ ਪਾਲਿਸ਼ ਲਗਾਉਣਗੇ ਤਾਂ ਦੁਬਾਰਾ ਉਹ ਨਹੀਂ ਬੁਲਾਉਣਗੇ। ਬਟ ਜਿਹੜੇ ਜਾਗਦੇ ਜਾਗਦੇ ਹੋਣਗੇ ਨਾ, ਉਹ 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 ਗੱਲ ਬੋਲਦੇ ਨੇ ਜੋ ਗੁਰਮਤਿ ਨੂੰ ਉਹਨਾਂ ਨੇ ਜੋ ਉਹਨਾਂ ਨੇ ਗੁਰਮਤਿ ਵਿੱਚੋਂ ਪੜ੍ਹਿਆ ਸੁਣਿਆ। ਉਹ ਕਹਿੰਦੇ ਮੈਨੂੰ ਬੁਲਾਓ ਨਾ ਬੁਲਾਓ, ਮੈਨੂੰ ਕਰੋ ਨਾ ਕਰੋ, ਮੇਰਾ ਮੇਰੇ ਨਾਲ ਜਿਵੇਂ ਕਹਿੰਦੇ ਨੇ ਮੈਨੂੰ ਤਾਂ ਕੋਈ ਇੱਕ ਉਪਦੇਸ਼ ਦਿਓ, ਓਨਲੀ ਅ ਵਨ, ਲੇਕਿਨ ਮੇਰੀ ਇੱਕ ਸ਼ਰਤ ਹੈ। ਦੱਸੋ, ਮੇਰੇ ਜੀਵਨ ਦਾ ਪਾਰ ਉਤਾਰਾ ਹੋ ਜਾਣਾ ਚਾਹੀਦਾ ਹੈ, ਇੱਕ ਉਪਦੇਸ਼ ਮੰਗੂਗਾ। ਹੁਣ ਮੇਰਾ ਸਤਿਗੁਰ ਪੂਰਾ ਹੈ। ਚੌਵੀਂ ਚੌਵੀਂ ਅਸ਼ਟਪਦੀ ਵਿੱਚ ਕੀ ਕੀ ਪੜ੍ਹਦੇ ਹੋ? ਪੂਰਾ ਗੁਰ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਗੋ।
ਇਹੀ ਕਰਦੇ ਹੋ। ਜਿਹੜਾ ਪੂਰਾ ਹੋਏਗਾ ਉਹਦੀ ਹਰ ਗੱਲ ਪੂਰੀ ਹੀ ਹੋਏਗੀ। ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਅੱਛਾ, ਉਹਨੇ ਕਿਹਾ ਭਾਈ ਤੁਸੀਂ ਕੁਛ ਨਹੀਂ ਕਰਨਾ, ਅੱਜ ਤੋਂ ਬਾਅਦ ਜੋ ਤੁਸੀਂ ਆਪਣੀ ਦਿਨਚਰਿਆ 'ਚ ਜੋ ਵੀ ਕਰ ਰਹੇ ਹੋ, ਚੰਗੇ ਕਰਮ ਜਾਂ ਮਾੜੇ ਕਰਮ, ਜੋ ਵੀ ਕਰ ਰਹੇ ਹੋ, ਉਹ ਤੁਸੀਂ ਸਿਰਫ ਜਾ ਕੇ ਸੰਗਤ ਦੇ ਵਿੱਚ ਜਾ ਕੇ ਜੋ ਤੁਸੀਂ ਕੀਤਾ ਉਸ ਨੂੰ ਜੇ ਚੰਗਾ ਕੀਤਾ ਤਾਂ ਵੀ ਬੋਲ ਦੇਣਾ, ਜੇ ਤੁਹਾਡੇ ਦੁਆਰਾ ਕੋਈ ਮਾੜਾ ਕਰਮ ਹੋ ਗਿਆ ਤਾਂ ਵੀ ਬੋਲ ਦੇਣਾ। ਜੇ ਤੁਸੀਂ ਇਹ ਇੱਕ ਸਿੱਖਿਆ ਆਪਣੇ ਜੀਵਨ ਵਿੱਚ ਲੈ ਆਓ ਤਾਂ ਤੁਹਾਡਾ ਪਾਰ ਉਤਾਰਾ ਹੋ ਜਾਏਗਾ।
ਹੁਣ ਉਹਨਾਂ ਨੇ ਸਤ ਬਚਨ ਕਹਿਤਾ, ਆ ਗਏ। ਅਗਲੇ ਦਿਨ ਦਿਨਚਰਿਆ ਸ਼ੁਰੂ ਹੋਈ। ਹੁਣ ਦਿਨਚਰਿਆ ਵਿੱਚ ਜਿਵੇਂ ਤੁਹਾਨੂੰ ਸੌ ਫੋਨ ਆ ਰਹੇ ਨੇ, ਮੈਨੂੰ ਵੀ ਕੁਛ, ਮੈਂ ਵੀ ਕੋਈ ਕਾਰੋਬਾਰ ਕਰ ਰਿਹਾ, ਤੁਸੀਂ ਵੀ ਕਰ ਰਹੇ ਹੋ।
ਹੂੰ।
ਹੁਣ ਉਸ ਕਾਰ ਉਸ ਦਿਨਚਰਿਆ ਵਿੱਚ ਮੇਰੇ ਕੋਲ ਕੁਛ ਚੰਗੇ ਕਰਮ ਹੋਏ ਤੇ ਕੁਛ ਮਾੜੇ
ਮਾੜੇ।
ਮਾੜੀ ਹੋਈ।
ਕਰਮ ਹੋਏ, ਲੇਕਿਨ ਸ਼ਰਤ ਦੇ ਅਨੁਸਾਰ ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਚਨ ਹਾਰ ਕੇ ਆਇਆ ਸੀ ਕਿ ਮੈਂ ਜੋ ਵੀ ਕਰਾਂਗਾ ਉਹ ਆ ਕੇ ਬੋਲ ਦਿਆਂਗਾ।
ਹੂੰ
ਹੂੰ।
ਹੁਣ ਜਦੋਂ ਅਗਲੇ ਦਿਨ ਸ਼ਾਮ ਨੂੰ ਉਹਨੂੰ ਸੰਗਤ ਦੇ ਵਿੱਚ ਬੋਲਣਾ ਪਿਆ ਤੇ ਜਿਹੜੇ ਤਾਂ ਕੀਤੇ ਸੀ ਚੰਗੇ ਕਰਮ, ਉਹਨੂੰ ਬੋਲਣ ਲਈ ਰਸਤਾ ਕੋਈ ਪਰੇਸ਼ਾਨੀ ਨਹੀਂ ਹੈ।
ਹੂੰ
ਹੁਣ ਆਪਣੇ ਕੋਲ ਕੋਈ ਸੇਵਾ ਹੋ ਜਾਏ ਤਾਂ ਆਪਾਂ ਲੋਕਾਂ ਨੂੰ ਖੁਸ਼ੀ ਖੁਸ਼ੀ ਸੁਣਾਈਦਾ, ਅੱਜ ਤਾਂ ਮੈਂ ਉਹਦੀ ਸੇਵਾ ਕੀਤੀ, ਮੈਂ ਉਹਨੂੰ ਭੋਜਨ ਛਕਾਇਆ, ਮੈਂ ਅੱਜ ਜੋੜੇ ਘਰ ਦੀ ਸੇਵਾ ਕੀਤੀ, ਮੈਂ ਆਹ ਕੀਤਾ, ਮੈਂ ਆਹ ਕੀਤਾ।
ਹੂੰ ਆ ਕੀਤਾ ਜੀ।
ਚੰਗੇ ਕੰਮ ਤੁਸੀਂ ਕਰਦੇ ਵਕਤ ਦੇਖੋਗੇ ਬੰਦਾ ਬੜਾ ਖੁਸ਼ ਹੋ ਕੇ ਲੋਕਾਂ ਨੂੰ ਸੁਣਾਉਂਦਾ ਹੈ। ਬਟ ਉਹੀ ਬੰਦਾ ਜਿਹੜੇ ਉਹਦੇ ਕੋਲ ਮਾੜੇ ਕਰਮ ਹੋਏ ਹੁੰਦੇ, ਉਹਨੂੰ ਜਦੋਂ ਬੋਲਣਾ ਪਿਆ ਸ਼ਰਤ ਅਨੁਸਾਰ ਤਾਂ ਉਹਨੂੰ ਸ਼ਰਮ ਆਉਣੀ ਸ਼ੁਰੂ ਹੋਈ। ਹੁਣ ਜਦੋਂ ਅਗਲੇ ਦਿਨ ਫੇਰ ਹੋਇਆ, ਫਿਰ ਉਹ ਸਮਾਂ ਬਣਿਆ, ਉਹਨੇ ਕਿਹਾ ਨਹੀਂ ਇਹ ਕੰਮ ਨਹੀਂ ਕਰਨਾ, ਕਿਉਂਕਿ ਜੇ ਅੱਜ ਵੀ ਕੀਤਾ ਫਿਰ ਸ਼ਾਮ ਨੂੰ ਬੋਲਣਾ ਪਏਗਾ। ਕਹਿੰਦੇ ਨੇ ਸਹਿਜੇ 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 ਕੁਛ ਦਿਨਾਂ ਵਿੱਚ ਹੀ ਉਹਦੇ ਮਾੜੇ ਕਰਮ
ਕੱਟੇ।
ਕੱਟੇ।
ਗਾਇਬ ਹੋ ਗਏ, ਕਿਉਂਕਿ ਸ਼ਾਮ ਨੂੰ ਬੋਲਣਾ ਹੈ। ਅੱਜ ਦਾ ਸਿੱਖ ਉਹ ਸਿੱਖਿਆ ਸਿਰਫ ਉਸ ਦੇ ਲਈ ਨਹੀਂ ਸੀ, ਅੱਜ ਵੀ ਉਹ ਸਿੱਖਿਆ ਉਨੀ ਹੀ ਕਾਰਗਰ ਹੈ। ਜੇ ਅੱਜ ਇੱਕ ਸਿੱਖ ਸਿਰਫ ਤੇ ਸਿਰਫ ਪੰਦਰਾਂ ਮਿੰਟ ਨਾ ਸੰਗਤ ਦੇ ਸਾਹਮਣੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਕਹਿ ਲਈ, ਸਿਰਫ ਅਰਦਾਸ ਵਿੱਚ ਕਹਿ ਰਿਹਾ ਹਾਜ਼ਰ ਨਾਜ਼ਰ ਗੁਰੂ ਜੀ, ਉਸ ਨੂੰ ਹਾਜ਼ਰ ਨਾਜ਼ਰ ਜਾ ਕੇ ਅੱਜ ਵੀ ਸਿੱਖ ਆਪਣੀ ਪੂਰੀ ਦਿਨਚਰਿਆ ਵਿੱਚ ਕੀਤੇ ਗਏ ਕੰਮਾਂ ਵਿੱਚ ਨੂੰ ਜਾ ਕੇ ਸਿਰਫ ਮੇਰੇ ਸਤਿਗੁਰ ਦੇ ਅੱਗੇ ਅੱਜ ਵੀ ਬਿਆਨ ਕਰਦੇ ਤਾਂ ਮੇਰੀ ਗਰੰਟੀ ਹੈ ਕਿ ਉਹਦੇ ਜੀਵਨ ਵਿੱਚੋਂ ਬਹੁਤ ਸਾਰੇ ਮਾੜੇ ਕਰਮ ਗਾਇਬ ਹੋ ਜਾਣਗੇ। ਤੁਹਾਡੇ ਕੋਲ ਅੱਜ ਸ਼ਰਾਬ ਪੀਤੀ ਗਈ।